ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਚੌਂਕ ਬਾਬਾ ਸ਼ਹੀਦਾਂ ਵਾਲੇ ਦੇ। ਬਾਬਾ ਜੀ, ਉਮਰ ਕਿੰਨੀ ਆਪਣੀ?
ਉਮਰ ਆਪਣੀ ਹੈਗੀ ਆ ਜੀ ਛਪੰਜਾ ਸਾਲ।
ਬਾਬਾ ਜੀ, ਬੱਚੇ ਸੇਵਾ ਕਰਦੇ ਆਪਣੇ?
ਬੱਚੇ ਸਾਰੇ ਹੀ ਆਪਣੇ ਸੇਵਾ ਹੀ ਕਰਦੇ, ਸਾਰੇ ਬੱਚੇ ਹੀ ਆਪਣੇ।
ਬਾਬਾ ਜੀ, ਕੀ ਲੈ ਗਏ ਹੋ ਖਾਣ ਵਾਸਤੇ ਸਾਡੇ?
ਮੱਕੀ ਦੀ ਰੋਟੀ ਆ, ਸਰੋਂ ਦਾ ਸਾਗ ਆ, ਬਾਜਰੇ ਦੀ ਰੋਟੀ ਆ।
ਠੀਕ ਹੈ ਬਾਬਾ ਜੀ।
ਹਾਂਜੀ, ਜਵਾਂ ਦੀ ਰੋਟੀ ਆ, ਕਣਕ ਦੇ ਪਰੌਂਠੇ ਆ।
ਠੀਕ ਹੈ ਜੀ।
ਆਲੂ ਵਾਲੇ ਪਰੌਂਠੇ, ਗੋਭੀ ਵਾਲੇ ਪਰੌਂਠੇ। ਇਹ ਤੇ ਕੰਮ ਪੰਜਾਹ ਰੁਪਈਆਂ ਦੇ ਵਿੱਚ ਹੀ ਬੰਦਾ ਰੱਜ ਜਾਂਦਾ ਹੈ।
ਬਾਬਾ ਜੀ, ਆਪਣਾ ਮੋਬਾਈਲ ਨੰਬਰ ਦੱਸਿਓ।
ਮੋਬਾਈਲ ਨੰਬਰ ਨੌਂ ਛੇ ਪੰਜ ਅੱਠ ਤਿੰਨ ਨੌਂ ਤਿੰਨ ਇੱਕ ਤਿੰਨ।
ਦੇਖੋ, ਅਠਵੰਜਾ ਸਾਲਾਂ ਦੀ ਉਮਰ ਵਿੱਚ ਵੀ ਬਾਬਾ ਜੀ ਦੇਖੋ ਕਿੰਨੀ ਮਿਹਨਤ ਕਰ ਰਹੇ ਨੇ ਤੇ ਲੋਕਾਂ ਨੂੰ ਵਧੀਆ ਤੋਂ ਵਧੀਆ ਤਰੀਕੇ ਨਾਲ ਸਾਗ ਤੇ ਮੱਕੀ ਦੀ ਰੋਟੀ ਖਵਾਉਣਾ ਚਾਹੁੰਦੇ ਨੇ। ਆਓ ਵੀਰੋ ਪੰਜਾਬੀਓ, ਇਹਨਾਂ ਇੱਕ ਵਾਰੀ ਆ ਕੇ ਇਹਨਾਂ ਦੀ ਮੱਕੀ ਦੀ ਰੋਟੀ ਤੇ ਸਾਗ ਦਾ ਸਵਾਦ ਚੱਖੋ।